ETT 5994 ਭਰਤੀ ਆਈ ਆਪਣੀ, ਤੇ ਇਹ ਭਰਤੀ ਆਈ ਸੀ ਆਪਣੀ 12 ਅਕਤੂਬਰ 2022 ਚ ਜੀ। ਲਗਭਗ 5 ਮਾਰਚ ਨੂੰ ਸਾਡਾ ਪੇਪਰ ਸੀ 2023 ਚ। ਅੱਜ 1 ਸਾਲ ਤੇ 13 ਦਿਨ ਹੋ ਗਏ ਪੇਪਰ ਹੋਏ ਨੂੰ, ਤੇ ਜੋ ਕਿ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ, ਨਾ ਹੀ ਸਿੱਖਿਆ ਮੰਤਰੀ ਵੱਲੋਂ, ਨਾ ਹੀ ਮੁੱਖ ਮੰਤਰੀ ਵੱਲੋਂ ਤੁਹਾਡੀ ਸਰਕਾਰ ਦੇ ਵਿੱਚ ਜੀ। ਇਹ ਪੋਸਟ ਆਈਆਂ ਨੇ ਕਾਂਗਰਸ ਸਰਕਾਰ ਦੇ ਟਾਈਮ ਤੇ 2022 ਦੇ ਵਿੱਚ ਜੀ, ਠੀਕ ਹੈ ਜੀ। ਨੋਟੀਫਿਕੇਸ਼ਨ ਉਦੋਂ ਜਾਰੀ ਕਰਤਾ ਸੀ ਇਸ਼ਤਿਹਾਰ ਦੇ ਵਿੱਚ। ਇਹ ਕਹਿੰਦੇ ਸੀ ਕਿ ਅਸੀਂ ਰੂਲ ਬਣਾ ਰਹੇ, ਭਰਤੀ ਆਪਣੀ ਕੋਰਟ 'ਚ ਨਾ ਫਸੇ ਆਪਣੀ ਸਰਕਾਰ ਵੱਲੋਂ।
ਇੱਕ ਮਿੰਟ, ਇੱਕ ਮਿੰਟ, ਇੱਕ,
ਹਾਂਜੀ।
ਇਹ ਨੋਟੀਫਿਕੇਸ਼ਨ ਕਿਹੜੀ ਤਰੀਕ ਨੂੰ ਭਰਤੀ ਆਈ ਹੈ?
ਇਹ 12 ਅਕਤੂਬਰ 2022 ਚ ਆਈ ਸੀ, ਪਰ ਇਸ ਜਿਹੜਾ ਇਸ਼ਤਿਹਾਰ ਹੈ ਕਾਂਗਰਸ ਸਰਕਾਰ ਦੇ ਗਈ ਸੀ।
2000।
ਇਸ਼ਤਿਹਾਰ ਆਮ ਆਦਮੀ ਪਾਰਟੀ ਨੇ ਦਿੱਤੀ ਸਾਰੀ ਭਰਤੀ ਜੀ।
ਅੱਛਾ, ਸਰਕਾਰ ਆਪਣੀ ਪਾਰਟੀ।
ਪੇਪਰ ਵੀ ਆਮ ਪਾਰਟੀ।
ਸਰਕਾਰ ਪੋਸਟਾਂ ਦੀ ਇੱਕ ਨੋ ਐਡਵਰਟਾਈਜ਼ਮੈਂਟ ਜਿਹੜੀ ਇਹਨੇ ਕਾਂਗਰਸ ਸਰਕਾਰ ਹੀ ਆਈ, ਉਹਨੂੰ ਇਸ਼ਤਿਹਾਰ ਜੋ ਆਇਆ ਕਾਂਗਰਸ ਸਰਕਾਰ ਦੇ ਟਾਈਮ 'ਚ ਅਖਬਾਰ ਦੇ ਵਿੱਚ ਜੋ ਇਸ਼ਤਿਹਾਰ ਆਇਆ ਸੀ।
ਐਡਵਰਟਾਈਜ਼ਮੈਂਟ ਦੇ ਗਈ ਸੀ, ਕਾਂਗਰਸ ਸਰਕਾਰ ਦੇ ਗਈ ਸੀ।
ਉਸ ਤੋਂ ਬਾਅਦ ਇਹਨਾਂ ਸੋਧ ਕਰਦੇ ਕਰਦੇ ਕਹਿੰਦੇ ਅਸੀਂ ਆਪ ਦੀ ਸਰਕਾਰ ਨੇ ਸਾਨੂੰ ਕਿਹਾ ਸੀ, ਜਦੋਂ ਅਸੀਂ ਸਾਡੀਆਂ ਮੀਟਿੰਗਾਂ ਹੁੰਦੀਆਂ ਸੀ ਸਿੱਖਿਆ ਮੰਤਰੀ ਨਾਲ, ਉਹਨਾਂ ਸਾਨੂੰ ਇਹ ਗੱਲ ਕੀਤੀ ਸੀ ਕਿ ਅਸੀਂ ਜਿਹੜੀ ਪੋਸਟਾਂ ਕੱਢ ਰਹੇ ਹਾਂ ਬਿਲਕੁਲ ਫਰੈਸ਼ ਤੇ ਤਰੀਕੇ ਨਾਲ ਕਰਾਂਗੇ ਕਿ ਕੱਲ੍ਹ ਨੂੰ ਸਾਡੀ ਭਰਤੀ ਜਿਹੜੀ ਕੋਰਟ ਵਿੱਚ ਨਾ ਜਾ
ਨੋਟੀਫਿਕੇਸ਼ਨ ਤੁਸੀਂ ਦਿੱਤਾ ਸੀ।
ਵੀ ਅਸੀਂ ਐਵੇਂ ਦੇ ਰੂਲ ਬਣਾ ਰਹੇ ਹਾਂ ਵੀ ਕੱਲ੍ਹ ਨੂੰ ਕਦੇ ਵੀ ਫਸੇਗੀ ਨਹੀਂ, ਪਰ ਸਾਡੀ ਭਰਤੀ ਇਹੋ ਜਿਹੀ ਫਸੀ ਹੈ ਵੀ ਉਹੋ ਜਿਹੀ ਹੋਰ ਕੋਈ ਭਰਤੀ ਫਸੀ ਨਹੀਂ।
ਸਕੇ, ਐਵੇਂ ਦਾ ਰੂਲ ਬਣਾਵਾਂਗੇ। ਪਰ ਇਹਨਾਂ ਦੇ ਇੱਕ
ਨਹੀਂ, ਇਹਦੇ ਚ ਦਿੱਕਤ ਕੀ ਆਈ ਹੈ?
ਸਰ,
ਪੰਜਾਬੀ ਦਾ ਪੇਪਰ ਲਿਆ ਸੀ ਸਰ।
ਇਹਦੇ ਵਿੱਚ ਇਹਨਾਂ ਕੋਰੀਅਨ ਨਾਲ ਲਿਆਂਦਾ ਜੀ ਆਪਣਾ 1 ਤਰੀਕ 2023 12 ਨੂੰ 12ਵੇਂ ਮਹੀਨੇ 'ਚ ਹੀ ਦਸੰਬਰ, ਪੰਜਾਬੀ ਦਾ ਪੇਪਰ ਜਿਹੜਾ ਲਾਜ਼ਮੀ ਰੱਖਿਆ ਗਿਆ ਸੀ ਪਾਸ ਹੋਣ ਦੇ ਵਿੱਚ ਹੀ, ਠੀਕ ਹੈ, ਜਿਹਦੇ ਕਰਕੇ ਸਾਡੀ ਭਰਤੀ ਪੂਰੀ ਦੀ ਪੂਰੀ ਖਰਾਬ ਹੋ ਚੁੱਕੀ ਹੈ, ਇਸ ਟਾਈਮ ਕੋਰਟ ਦੇ ਵਿੱਚ ਫਸੀ ਹੋਈ ਹੈ।
ਜਿਹੜੇ ਗਰੁੱਪ ਸੀ ਵੈਸੇ
ਸਾਡੀ ਇੱਕੋ ਇੱਕ ਮੰਗ ਹੈ ਜਿਹੜਾ ਕਿ ਇਹ 5994 ਪੋਸਟਾਂ ਨੇ, ਇਹਨਾਂ ਦੇ ਜਿਹੜਾ ਪੰਜਾਬ ਸਰਕਾਰ ਵੱਲੋਂ ਹਾਈ ਕੋਰਟ ਦੇ ਵਿੱਚ ਏਜੀ ਪੇਸ਼, ਜਿਹੜੇ ਸਾਡੀ 4 ਅਪ੍ਰੈਲ ਨੂੰ ਹੁਣ ਹੀਅਰਿੰਗ ਹੈ ਅਪ੍ਰੈਲ ਦੇ ਵਿੱਚ, 4 ਅਪ੍ਰੈਲ ਨੂੰ ਵੀ ਏਜੀ ਪੇਸ਼ ਕਰਾਇਆ ਜਾਵੇ।
ਏਜੀ ਸਾਹਿਬ,
ਤੇ ਸਾਡੀ ਤੋਂ ਪਹਿਲੀ ਮੰਗ ਇਹ ਹੈ ਕਿ ਸਾਡੀ ਪਹਿਲਾਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਕਰਵਾਈ ਜਾਏ ਆਉਣ ਵਾਲੇ ਟਾਈਮ ਹਫ਼ਤੇ ਦੇ ਵਿੱਚ ਵਿੱਚ, ਤਾਂ ਜੋ ਕਿ ਅਸੀਂ ਏਜੀ ਦੀ ਮੰਗ ਰੱਖ ਸਕੀਏ।
ਏਜੀ ਸਾਹਿਬ
ਕਿਉਂਕਿ ਜਦੋਂ ਅਸੀਂ ਏਜੀ ਸਾਹਿਬ ਦੇ ਕੋਲ ਗਏ ਆ, ਸਾਡੇ ਸਟੇਟ ਕਮੇਟੀ ਦੇ ਮੈਂਬਰ ਪ੍ਰਧਾਨ ਗਏ ਆ ਸਟੇਟ ਦੇ, ਉਹਨਾਂ ਏਜੀ ਸਾਹਿਬ ਨੇ ਸਿੱਧਾ ਕਿਹਾ ਜੇਕਰ ਮੈਨੂੰ ਸੀਐਮ ਮਾਨ ਖੁਦ ਕਹਿਣਗੇ ਤਾਂ ਮੈਂ ਕੋਰਟ ਦੇ ਵਿੱਚ ਜਾਊਂਗਾ, ਨਹੀਂ ਤਾਂ ਮੈਂ ਕੋਰਟ ਦੇ ਵਿੱਚ ਨਹੀਂ ਜਾਊਂਗਾ।
ਸਿੱਖਿਆ ਮੰਤਰੀ ਦੇ ਕਹਿਣ ਤੇ ਕੋਈ ਨਹੀਂ ਸਰ।
ਦੇਖੋ, ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰਦਾ, ਜੇਕਰ ਪੰਜਾਬੀ ਦਾ ਪੇਪਰ ਸਰਕਾਰ ਵੱਲੋਂ ਲਾਜ਼ਮੀ ਕੀਤਾ ਗਿਆ ਤੇ ਫਿਰ ਅੱਜ ਆਪਾਂ ਪੰਜਾਬ ਦੇ ਵਿੱਚ ਆ ਤਾਂ ਪੰਜਾਬ ਦੇ ਵਿੱਚ ਪੰਜਾਬੀ ਸਕੂਲ ਨੇ ਸਾਰੇ ਸਰਕਾਰੀ ਆਪਣੇ, ਉਹਦੇ ਇੱਕ ਮਿੰਟ, ਉਹਦੇ ਵਿੱਚ ਤਾਂ ਪੰਜਾਬੀ ਦਾ ਪੇਪਰ ਪਾਸ ਕਰਨਾ ਫਿਰ ਤਾਂ ਜ਼ਰੂਰੀ ਹੈ ਨਾ, ਕਿਉਂਕਿ ਪੰਜਾਬੀ
ਹਾਂਜੀ,
ਅਸੀਂ ਸਰ ਸਾਰੇ
ਆਪਣੀ
ਅਸੀਂ ਪਾਸ ਆ ਜੀ।
ਅਸੀਂ ਸਾਰੇ
ਇੱਕ ਮਿੰਟ
ਇੱਕ ਮਿੰਟ ਜੀ, ਹਾਂ,
ਮੇਰੀ ਤਾਂ ਗੱਲ ਸੁਣੋ,
ਗੱਲ ਕਰ ਲਓ।
ਹਾਂਜੀ, ਕਰਨ ਦੋ ਜੀ ਗੱਲ।
ਤੁਹਾਡੀ ਮੈਂ ਸਾਰੀ ਗੱਲ ਸੁਣੀ, ਮੇਰੀ ਗੱਲ ਦੇਖੋ, ਪੰਜਾਬੀ ਦਾ ਪੇਪਰ ਆਪਣਾ ਪਾਸ ਕਰਨਾ ਲਾਜ਼ਮੀ ਹੈ, ਠੀਕ ਹੈ, ਕਿਉਂਕਿ ਪੰਜਾਬੀ ਆਪਣੀ ਮਾਂ ਬੋਲੀ।
ਹਾਂਜੀ।
ਸੈਕਿੰਡ, ਤੁਹਾਡਾ ਜਿਹੜਾ ਕੇਸ ਹੈ ਇਹ ਕੋਰਟ ਦੇ ਵਿੱਚ ਚੱਲ ਰਿਹਾ। 4 ਅਪ੍ਰੈਲ ਤੁਸੀਂ ਗੱਲ ਕੀਤੀ, ਤੁਸੀਂ ਮੰਗ ਪੱਤਰ ਜਿਵੇਂ ਜੀ 4 ਅਪ੍ਰੈਲ ਨੂੰ ਏਜੀ ਸਾਹਿਬ ਆਪ ਉੱਥੇ ਹੋ, ਸਰਕਾਰ ਦੇ ਖਿਲਾਫ ਹੀ ਕੇਸ ਕੀਤਾ ਨਾ ਤੁਸੀਂ।
ਹਾਂਜੀ,
ਨਹੀਂ ਜੀ, ਪਟੀਸ਼ਨਰ ਨੇ,
ਫੇਲ ਪੰਜਾਬੀ ਚ ਫੇਲ ਨੇ।
ਜਿਹੜੇ ਬੱਚੇ ਫੇਲ ਹੋਏ ਨੇ ਉਹਨਾਂ ਕੀਤੀ ਹੈਗੀ, ਪਰ ਇਹ ਸਰਕਾਰ ਦੀ ਨਾਕਾਮੀ ਹੈ ਨਾ।
ਉਹਨਾਂ ਨੇ ਪੰਜਾਬੀ ਪੇਪਰ ਇਹਨੂੰ ਚੈਲੰਜ ਕੀਤਾ ਹੈ,
ਸਰਕਾਰ ਨੇ ਜਿਹੜਾ ਸਾਡਾ ਓਰੀਜਨਲ ਐਡਵਰਟਾਈਜ਼ਮੈਂਟ ਆਈ ਹੈ 12, ਇੱਕ ਮਿੰਟ, 12 ਅਕਤੂਬਰ ਨੂੰ ਆਈ ਹੈ ਓਰੀਜਨਲ ਐਡਵਰਟਾਈਜ਼ਮੈਂਟ, ਉਹਦੇ ਵਿੱਚ ਸਾਡੇ ਪੰਜਾਬੀ ਦੇ ਪੇਪਰ ਦਾ ਜ਼ਿਕਰ ਨਹੀਂ ਕੀਤਾ ਗਿਆ।
ਉਹਦੇ ਚੇਂਜਸ ਕੀਤੀਆਂ।
ਸਰਕਾਰ ਨੇ ਸਾਡੇ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਰੂਲ ਲਿਆਂਦਾ ਜੀ ਇਹ ਵਾਲਾ।
ਤੁਸੀਂ ਮੇਰੀ ਗੱਲ ਸੁਣੋ ਨਾ, ਦੇਖੋ, ਤੁਹਾਡੀ ਗੱਲ ਦੇ ਵਿੱਚ ਦੋ ਗੱਲਾਂ ਨੇ।
ਕਾਂਗਰਸ ਨੇ ਜਾਰੀ ਕੀਤਾ ਐਡਵਰਟਾਈਜ਼ਮੈਂਟ।
ਇਸ਼ਤਿਹਾਰ ਜਾਰੀ ਕੀਤਾ ਅਖਬਾਰ ਦੇ ਵਿੱਚ।
ਉਹੀ ਐਡਵਰਟਾਈਜ਼ਮੈਂਟ ਜੀ।
ਅੰਗਰੇਜ਼ੀ ਚ ਐਡਵਰਟਾਈਜ਼ਮੈਂਟ ਕਹਿੰਦੇ ਨੇ ਉਹਨੂੰ।
ਹਾਂਜੀ ਹਾਂਜੀ।
ਇਸ਼ਤਿਹਾਰ ਕਾਂਗਰਸ ਨੇ ਜਾਰੀ ਕੀਤਾ। ਕਾਂਗਰਸ ਨੇ ਜਿਹੜਾ ਇਸ਼ਤਿਹਾਰ ਜਾਰੀ ਕੀਤਾ ਸੀ, ਉਹਦੇ 'ਚ ਪੰਜਾਬੀ ਨਹੀਂ ਸੀ।
ਨਹੀਂ ਜੀ।
ਠੀਕ ਹੈ। ਮਾਨ ਸਾਹਿਬ ਜਦੋਂ ਆਏ ਨੇ ਤਾਂ ਮਾਨ ਸਾਹਿਬ ਨੇ ਪੰਜਾਬੀ, ਕਿਉਂਕਿ ਮਾਂ ਬੋਲੀ, ਪੰਜਾਬੀ ਮਾਂ ਬੋਲੀ ਨੂੰ ਫਸਟ ਪ੍ਰੈਫਰੈਂਸ ਕਰਦੇ ਹੋਏ ਪੰਜਾਬੀ ਲਾਜ਼ਮੀ ਰੱਖੀ, ਠੀਕ ਹੈ। ਹੁਣ ਜਿਹੜੇ ਬੱਚਿਆਂ ਨੇ ਪੰਜਾਬੀ ਪੇਪਰ ਨਹੀਂ ਦਿੱਤੇ ਜਾਂ ਜਿਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਵੈਸੇ ਤਾਂ ਸਹੀ ਮਾਇਨੇ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਨੌਕਰੀ ਕਰਨ ਲਾਇਕ ਹੀ ਨਹੀਂ ਹੈ।
ਬਿਲਕੁਲ ਜੀ, ਅਸੀਂ ਤਾਂ ਇਸ ਗੱਲ ਨਾਲ ਐਗਰੀ ਕਰ ਰਹੇ ਹਾਂ ਜੀ।
ਠੀਕ ਹੈ। ਇੱਕ ਦੂਜੀ ਗੱਲ, ਜਿਹੜੀ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਕੇਸ ਕੀਤਾ, ਕੇਸ ਤਾਂ ਸਰਕਾਰ ਤੇ ਕੀਤਾ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਸਰਕਾਰ ਨੇ ਕੇਸ ਡਿਫੈਂਡ ਕਰਨਾ, ਕਿਉਂਕਿ ਸਰਕਾਰ ਮੈਂ ਸਮਝ ਗਿਆ, ਤੁਸੀਂ ਸਰਕਾਰ ਨੇ ਇਹੀ ਪੱਖ ਰੱਖਣਾ ਵੀ ਪੰਜਾਬੀ ਪਾਸ ਜਿਹੜੇ ਹੈਗੇ ਨੇ ਉਹਨਾਂ ਨੂੰ ਵਿਚਾਰਿਆ ਜਾਵੇ।
ਅਸੀਂ ਉਹੀ ਕਹਿ ਰਹੇ ਹਾਂ ਜੀ ਸਰ। ਹਾਂਜੀ, ਹਾਂਜੀ।
4 ਤਰੀਕ ਹੈਗੀ ਹੈ ਤਾਂ 4 ਤਰੀਕ ਨੂੰ
ਏਜੀ ਸਾਹਿਬ ਪੇਸ਼ ਹੋ ਕੇ ਡਿਫੈਂਡ ਕਰਨ ਜੀ।
ਏਜੀ ਸਾਹਿਬ, ਏਜੀ ਆਫਿਸ ਹੁੰਦਾ ਹੈ, ਏਜੀ ਆਫਿਸ ਦੇ ਵਿੱਚ ਬਹੁਤ ਸਾਰੇ ਸਰਕਾਰੀ ਵਕੀਲ ਹੁੰਦੇ ਨੇ।
ਨਹੀਂ, ਅਸੀਂ ਗੁਰਵਿੰਦਰ ਗੈਰੀ ਖੁਦ ਜਾਣ, ਕਿਉਂਕਿ ਪਿੱਛੇ ਉਹਨਾਂ ਦੇ ਜਾਣ ਤੇ ਸਾਡੀ
ਉਹਨਾਂ ਤੋਂ ਬਿਨਾਂ ਹੱਲ ਨਹੀਂ ਹੋਣਾ।
ਬਾਕੀ ਡਿਪਾਰਟਮੈਂਟ ਵਗੈਰਾ ਸਭ ਹੱਥ 'ਚ ਖੜੇ ਕਰ ਚੁੱਕੇ ਆ ਜੀ।
ਚਲੋ ਬੇਨਤੀ ਹੁਣ ਇਦਾਂ, ਮੇਰੀ ਗੱਲ ਸੁਣੋ, ਮੈਂ ਕਿਉਂਕਿ ਹੁਣ ਤੁਹਾਨੂੰ ਵੀ ਪਤਾ ਕੋਡ ਆਫ ਕੰਡਕਟ ਲੱਗ ਚੁੱਕਾ।
ਹਾਂਜੀ।
ਤੁਹਾਡਾ ਮੈਂ ਮੰਗ ਪੱਤਰ ਰੱਖ ਲੂੰਗਾ, ਠੀਕ ਹੈ ਨਾ? ਮੈਂ ਤੁਹਾਨੂੰ ਵਿਸ਼ਵਾਸ ਦਵਾਨਾ, 4 ਅਪ੍ਰੈਲ ਵਾਲੀ ਗੱਲ ਹੈ, ਮੈਂ ਗੱਲ ਜ਼ਰੂਰ ਕਰੂੰਗਾ ਵੀ 4 ਅਪ੍ਰੈਲ ਨੂੰ ਇਹਦੀ ਕੇਸ ਦੀ ਪੈਰਵਾਈ ਤਾਂ ਸਰਕਾਰ ਨੇ ਕਰਨੀ ਕਰਨੀ ਹੈ।
ਹਾਂਜੀ ਹਾਂਜੀ।
ਠੀਕ ਹੈ ਨਾ? ਪੈਰਵਾਈ ਸਰਕਾਰ ਨੇ ਕਰਨੀ ਕਰਨੀ। ਹੁਣ 2 ਮਹੀਨੇ ਕੋਡ ਆਫ ਕੰਡਕਟ ਦੇ ਵਿੱਚ ਹੈ, ਮੈਂ ਤੁਹਾਡੇ ਨਾਲ ਨਾ ਤਾਂ ਕੋਈ ਵਾਅਦਾ ਕਰ ਸਕਦਾ, ਨਾ ਮੈਂ ਤੁਹਾਨੂੰ ਕੋਈ ਝੂਠਾ ਲਾਰਾ ਦੇ।
ਜੀ, ਅਸੀਂ ਸਿਰਫ ਮੀਟਿੰਗ
4 ਤਰੀਕ ਨੂੰ ਕੱਲਾ ਇਹ ਨਹੀਂ ਚਲਾਏ, ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਹੋਈ, ਕਿਉਂਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜ਼ਿਲ੍ਹੇ ਦੀ ਬਲੋਕ ਆਪਣੀ ਜਿਹੜੀ ਸੀਟ ਆਏਗੀ ਐਮਪੀ ਦੀ, ਇਹਦੇ ਨਾਲ ਸਾਡਾ 4000 ਤੇ 4500 ਬੱਚਾ ਕੱਲਾ ਜ਼ਿਲ੍ਹੇ ਪ੍ਰਭਾਵਿਤ ਹੈ ਜੀ।
ਸਾਡੀ ਸਟੇਟ ਹਟ ਗਈ ਲੱਗੀ ਹੋਈ ਆ। ਆਪਣੇ
ਜੇ ਸਾਡਾ ਹੱਕ ਸਾਡੀ ਸੁਣਵਾਈ 4 ਤਰੀਕ ਨੂੰ ਏਜੀ ਪੇਸ਼ ਹੁੰਦਾ ਜੀ, ਤਾਂ ਅਸੀਂ ਤੁਹਾਡੇ ਨਾਲ ਸਪੋਰਟ ਕਰਾਂਗੇ।
ਅਸੀਂ ਭੰਡੀ ਪ੍ਰਚਾਰ
ਅਸੀਂ ਭੰਡੀ ਪ੍ਰਚਾਰ ਨਹੀਂ, ਕੈਮਰਾ ਚੱਲੂਗਾ ਜੀ। ਸਾਨੂੰ ਵਿੱਚੋਂ ਸਾਨੂੰ ਬਹੁਤ ਦੁਖੀ ਆਈ ਸਾਨੂੰ।
ਬਹੁਤ ਤੰਗ ਆ ਜੀ।
ਬੜੇ ਦੁਖੀ ਸਰ ਸਾਨੂੰ।
ਸਾਨੂੰ 150 ਦਿਨ ਤੋਂ ਗੰਭੀਰਪੁਰ ਬੈਠੇ ਆ ਜੀ।
ਪੇਪਰ ਪੰਜਾਬੀ ਦਾ ਕਲੀਅਰ ਕੀਤਾ, ਫਿਰ ਅਸੀਂ ਤੀਜੇ ਨੰਬਰ ਪੇਪਰ ਕਲੀਅਰ ਕਰਕੇ ਅਸੀਂ ਮੈਰਿਟ 'ਚ ਆਏ।
160 ਬੰਦਾ ਸਾਡਾ
ਕਿਉਂ ਸਾਡਾ ਹੱਕ ਨਹੀਂ ਹੈਗਾ ਵੀ ਅਸੀਂ ਪੜ੍ਹੀਏ, ਅਸੀਂ ਲੱਗੀਏ? ਅਸੀਂ ਰੁਲਣ ਜੋਗੇ ਹਾਂ? ਕਦੀ ਉੱਥੇ ਜਾ ਕੇ ਖੁੱਡੀਆਂ ਕੋਲ ਡਾਂਗਾਂ ਖਾਓ, ਕਦੀ ਗੰਭੀਰਪੁਰ ਜਾ ਕੇ ਡਾਂਗਾਂ ਖਾਓ, ਕਦੀ ਸਤੌਜ ਖਾਓ।
160।
ਇੰਨਾ ਕੁੱਟਦੀ ਸਾਡੀ ਸਰਕਾਰ, ਅਸੀਂ ਪੜ੍ਹੇ ਨਹੀਂ।
ਪਹਿਲੀ ਵਾਰੀ ਸਰਕਾਰ ਨੇ ਇੰਨਾ ਕੁੱਟਿਆ ਜੀ।
ਉਹ ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰ ਤਾਂ ਤੁਹਾਡੇ ਨਾਲ ਹੈ, ਤੁਹਾਡੇ
ਨਹੀਂ, ਨਾਲ ਨਾਲ ਹੁੰਦੀ ਤੇ ਇੱਕ ਸਾਲ ਕੇਸ ਹੋ ਗਿਆ, ਇੱਕ ਸਾਲ ਹੁਣ ਅਸੀਂ ਸਕੂਲਾਂ 'ਚ ਹੁੰਦੇ।
ਤੁਸੀਂ ਨਾ ਗੱਲ ਨੂੰ ਨਾ ਸਮਝ ਨਹੀਂ ਰਹੇ ਹੋ। ਤੁਸੀਂ ਸਾਰੇ ਪੰਜਾਬੀ ਪਾਸ ਹੋ?
ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਬਚਾਉਣ ਵਾਸਤੇ ਹੀ ਕਹਿ ਰਹੇ ਹਾਂ।
ਤੁਸੀਂ ਸਾਰੇ ਪੰਜਾਬੀ ਪਾਸ ਹੋ?
ਹਾਂਜੀ।
ਸਰਕਾਰ ਵੀ ਇਹ ਚਾਹੁੰਦੀ ਹੈ ਕਿ ਪੰਜਾਬੀ ਪਾਸ ਬੱਚੇ ਲੱਗਣ।
ਹਾਂਜੀ। ਹਾਂ।
ਤੁਸੀਂ ਸਾਰੇ ਪੰਜਾਬੀ ਪਾਸ ਹੋ?
ਹਾਂਜੀ।
ਸਰਕਾਰ ਵੀ ਇਹ ਚਾਹੁੰਦੀ ਹੈ ਕਿ ਪੰਜਾਬੀ ਪਾਸ ਬੱਚੇ ਲੱਗਣ।
ਹਾਂਜੀ।
ਹਾਂਜੀ।
ਹੁਣ ਸਹੀ ਮਾਇਨੇ 'ਚ ਤਾਂ ਅਸੀਂ ਤੁਹਾਡੀ ਲੜਾਈ ਲੜ ਰਹੇ ਹਾਂ ਕੋਰਟ 'ਚ। ਉਹਨਾਂ ਦੀ, ਇੱਕ ਮਿੰਟ ਯਾਰ, ਇੱਕ ਮਿੰਟ।
ਸਰ, ਅਸੀਂ ਪ੍ਰਾਈਵੇਟ ਆਪ ਕੀਤੇ ਆ ਵਕੀਲ।
ਉਹ ਇੱਕ ਮਿੰਟ,
ਸਰਕਾਰ ਦੀ
ਪੰਧੇਰ ਸਾਹਿਬ ਨੇ ਸਟੇ ਮੰਗਿਆ ਕੋਰਟ ਤੋਂ।
ਸਟੇ ਲੱਗਿਆ ਹੈ, ਸਟੇ ਹਟਣਾ ਚਾਹੀਦਾ 4 ਨੂੰ।
ਯਾਰ, ਕੇਸ ਤਾਂ ਉਹਨਾਂ ਨੇ ਕੀਤਾ ਨਾ।
ਕੇਸ
ਸਾਡਾ ਇਹਦੇ ਚ ਸਰਕਾਰ ਦਾ ਕਸੂਰ ਹੈ, ਸਰਕਾਰ ਦਾ।
ਪ੍ਰੋਪਰ ਤਰੀਕੇ ਨਾਲ ਡਿਫੈਂਡ ਨਹੀਂ ਕਰ ਰਹੀ ਸਰ।
ਲੱਗਦਾ ਕੋਈ ਵੀ ਜਿੰਨਾ 80 80 ਨੰਬਰ ਲਏ, ਪੰਜਾਬੀ ਪਾਸ ਨੇ, ਉਹਨਾਂ ਨੂੰ ਤਾਂ ਭਰਤੀ ਕਰਾਓ। ਤੁਸੀਂ ਉਹਨਾਂ ਨੂੰ ਨਹੀਂ ਭਰਤੀ ਕਰਾਉਂਦੇ।
ਮੈਂ ਦੇਖੋ ਮੇਰੀ ਮੈਂ ਪਹਿਲਾਂ ਮੇਰੀ ਗੱਲ ਸੁਣੋ।
ਅਸੀਂ ਬੜੇ ਦੁਖੀ ਸੀ ਉਹਨਾਂ ਤੋਂ। ਹਾਂਜੀ।
ਜੇ ਤੁਹਾਡੀ ਭਰਤੀ ਚੱਲ ਰਹੀ ਹੈ, ਤੁਸੀਂ ਨਾ ਗੱਲ ਨੂੰ ਸਮਝ ਰਹੇ, ਤੁਹਾਡਾ ਦਰਦ ਨਹੀਂ ਸਮਝ ਰਹੇ।
ਸਮਝ ਰਹੇ ਹਾਂ।
ਮੈਂ ਤੁਹਾਨੂੰ ਕੀ ਕਿਹਾ? ਕੇਸ ਉਹਨਾਂ ਨੇ ਕੀਤਾ ਜਿਨ੍ਹਾਂ ਨੇ ਪੰਜਾਬੀ ਨਹੀਂ ਪੜ੍ਹੀ, ਜਿਹੜੇ ਨਹੀਂ ਚਾਹੁੰਦੇ ਪੰਜਾਬੀ।
ਹਾਂਜੀ, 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 ਹਾਂਜੀ।
ਅਸੀਂ ਤਾਂ ਤੁਹਾਡੇ ਨਾਲ ਖੜੇ ਵੀ ਪੰਜਾਬੀ ਪਾਸ
ਜਿਹੜੇ ਪਾਸ ਜਿਹੜੇ ਪਾਸ ਨੇ, ਉਹਨਾਂ ਨੂੰ ਤਾਂ ਭਰਤੀ ਕਰਾਓ ਨਾ।
ਡਿਫੈਂਡ ਕਰਾਓ ਸਰ ਸਾਡਾ ਕੇਸ।
ਪਿੰਡਾਂ ਨਾਲ ਸਮਾਂ ਦੇਣਾ। ਸਾਡੀ ਇੱਕੋ ਇੱਕ ਮੰਗ ਹੈ।
CM ਸਾਹਿਬ ਨਾਲ ਮੀਟਿੰਗ ਕਰਾ
ਵਿੱਚ CM ਨਾਲ ਮੀਟਿੰਗ ਕਰਵਾਈ ਜਾਵੇ ਤੇ 4 ਤਰੀਕ ਨੂੰ ਅਪ੍ਰੈਲ ਨੂੰ, ਆਉਣ ਵਾਲੀ 4 ਅਪ੍ਰੈਲ ਨੂੰ, ਇੱਕ ਮਿੰਟ।
ਡਿਫੈਂਡ ਕਰਾਓ ਸਰ ਕੇਸ।
ਜਿਹੜੇ ਕੁਆਲੀਫਾਈਂਗ ਨੇ, ਉਹਨਾਂ ਨੂੰ ਭਰਤੀ ਕਰਾਓ।
ਯਾਰ, ਇੱਕ ਗੱਲ
ਚਲੋ, ਇੱਕ ਮਿੰਟ ਕਰ ਲੈਣ ਗੱਲ, ਗੱਲ ਕਰ ਮਨਪ੍ਰੀਤ।
ਗੱਲ ਕਰ ਲਓ, ਹਾਂਜੀ ਸਰ, ਕਰੋ। ਇੱਕ ਮਿੰਟ ਗੱਲ ਕਰ ਲੈਣ ਦਿਓ ਯਾਰ।
ਤੁਹਾਡੀ ਇਹ ਜਿਹੜੀ ਮੰਗ ਹੈ, ਦੇਖੋ ਮੈਂ ਕੀ ਕਿਹਾ, ਮੈਂ ਇਹ ਕਿਹਾ ਕਿ ਹੁਣ ਕੋਡ ਆਫ ਕੰਡਕਟ ਹੈ, ਜੇ ਮੈਂ ਕੋਈ ਗੱਲ ਕਰਦਾ ਤਾਂ ਉਹਨੂੰ ਐਲਿਓਰਮੈਂਟ ਸਮਝਿਆ ਜਾਏਗਾ। 23 ਮਾਰਚ ਨੂੰ CM ਸਾਹਿਬ ਫਿਰੋਜ਼ਪੁਰ ਆ ਗਏ।
ਨਹੀਂ, ਆਪਾਂ ਮੀਟਿੰਗ ਤਾਂ ਕਰ ਸਕਦੇ ਹਾਂ CM ਸਾਹਿਬ।
ਸਰ, ਗੋਲਡੀ ਕੰਬੋਜ, ਉਹ ਵੀ MLA ਨੇ ਨਾ ਸਰ?
ਉਹਨੂੰ ਵੀ
ਗੋਲਡੀ ਕੰਬੋਜ, ਉਹਨਾਂ ਨੇ ਮੌਕੇ ਤੇ AG ਸਾਹਿਬ ਨੂੰ ਫੋਨ ਕੀਤਾ।
ਸਿੱਧਾ ਹੀ ਕਿਹਾ ਜੀ ਉਹਨਾਂ।
ਉਹ ਵੀ ਗੋਲਡੀ ਕੰਬੋਜ।
ਯਾਰ, ਮੈਨੂੰ ਨਾ ਇੱਕ ਮਿੰਟ, ਤੁਸੀਂ ਨਾ
ਆਈ ਤੇ ਜਿਹੜਾ ਨੋਟੀਫਿਕੇਸ਼ਨ ਇਹ ਵਿਧਾਨ ਸਭਾ 'ਚ ਪਾਸ ਹੋਇਆ ਪੰਜਾਬੀ ਦੇ ਪੇਪਰ ਦਾ, ਉਹ ਬਾਅਦ ਚ ਹੋਇਆ, ਉਹਦੇ ਕਰਕੇ ਚੈਲੰਜ ਹੋਈ ਭਰਤੀ।
ਯਾਰ, ਇੱਕ ਮਿੰਟ, ਉਹ ਬਈ ਪਹਿਲਾਂ ਤੁਸੀਂ ਕੀ ਚਾਹੁੰਦੇ ਆ CM ਸਾਹਿਬ ਨਾਲ ਮੀਟਿੰਗ?
ਮੀਟਿੰਗ, ਹਾਂਜੀ।
ਉਹ ਮੈਂ ਕੀ ਕਹਿ ਰਿਹਾ? ਮੈਂ ਕਹਿ ਰਿਹਾ ਕਿ 23 ਮਾਰਚ ਨੂੰ CM ਸਾਹਿਬ
ਉਹ ਸਰ ਡਾਂਗਾ ਹੀ
ਇੱਕ ਮਿੰਟ ਗੱਲ।
ਚੱਲ ਗੋਲ ਸੁਣ ਲੈ ਯਾਰ।
ਤੁਸੀਂ ਮੀਟਿੰਗ ਦਵਾ ਦਿਓ ਸਰ।
ਸਭ ਬਸ।
23 ਮਾਰਚ।
23 ਮਾਰਚ ਨੂੰ ਆ ਰਹੇ।
ਮੈਂ ਕਿਹਾ ਕਿ 23 ਮਾਰਚ ਨੂੰ CM ਸਾਹਿਬ ਨੇ ਫਿਰੋਜ਼ਪੁਰ ਆਉਣਾ ਹੈ।
ਹਾਂਜੀ ਹਾਂਜੀ।
ਹਾਂ, ਇੱਕ ਹਫ਼ਤੇ ਬਾਅਦ।
ਹਾਂਜੀ।
ਅੱਜ 18 ਤਰੀਕ ਹੈ ਨਾ? ਹਾਂਜੀ। 5 ਦਿਨ ਬਾਅਦ CM ਸਾਹਿਬ ਨੇ ਫਿਰੋਜ਼ਪੁਰ ਆਉਣਾ ਹੈ। ਫਿਰੋਜ਼ਪੁਰ ਆਏ, ਇਹ ਤੁਹਾਡਾ ਮੰਗ ਪੱਤਰ ਮੈਂ DC ਨੂੰ ਸਪੈਸ਼ਲ ਕਹੂੰਗਾ ਵੀ ਜਦੋਂ CM ਸਾਹਿਬ ਆਉਣ, ਦੋ ਬੰਦੇ, ਜ਼ਿਆਦਾ ਨਹੀਂ, ਸਿਰਫ ਦੋ ਬੰਦੇ, ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ CM ਸਾਹਿਬ ਨਾਲ
ਬਸ ਸਰ, thank you, ਬਹੁਤ ਬਹੁਤ ਧੰਨਵਾਦ ਸਰ।
ਅਸੀਂ ਫਿਰ ਵੋਟਾਂ ਪਾਵਾਂਗੇ।
ਨਹੀਂ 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 ਨਹੀਂ, thank you sir, thank you. ਬਹੁਤ।